ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਜਗਤਾਰ ਸਿੰਘ ਹਿੰਮਤਪੁਰਾ। ਦੋਸਤੋ, ਅੱਜ ਤੁਹਾਨੂੰ ਦਿਖਾ ਰਿਹਾ ਜਿਹੜੀ ਆਪਣੀ ਚੋਗੇ ਦੀ ਸੇਵਾ ਚੱਲਦੀ ਆ। 7-8 ਸਾਲਾਂ ਤੋਂ ਜਿਹੜੀ ਚੋਗੇ ਦੀ ਸੇਵਾ ਚੱਲਦੀ ਹੈ। ਦੇਖੋ, ਇੱਥੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਜਿਹੜੇ ਪੰਛੀ ਆਉਂਦੇ ਆ, ਚੋਗਾ ਚੁਗਦੇ ਆ। ਆ ਦੇਖੋ, ਹੁਣ ਮੈਂ ਕੁਝ ਟਾਈਮ ਪਹਿਲਾਂ ਜਿਹੜਾ ਚੋਗਾ ਪਾ ਕੇ ਆਇਆ ਸੀਗਾ, ਤੇ ਕਿਉਂਕਿ ਖੇਤਾਂ ਦੇ ਵਿੱਚ ਹੁਣ ਜਿਹੜਾ ਹੈਗਾ ਚੋਗਾ ਮੁੱਕ ਚੁੱਕਿਆ ਤੇ ਬਹੁਤ ਥਾਵਾਂ ਤੇ ਜਿਹੜੇ ਹੜ੍ਹ ਆ ਚੁੱਕੇ ਆ, ਜਿਹਦੇ ਕਾਰਨ ਇਹ ਪੰਛੀ ਵੀ ਆਪਣਾ ਜਿਹੜਾ ਚੋਗਾ ਚੁਗਣ ਤੋਂ ਅਸਮਰਥ ਨੇ। ਕਈ ਕਹਿ ਦਿੰਦੇ ਆ, ਤੁਸੀਂ ਇਹਨਾਂ ਨੂੰ ਚੋਗਾ ਪਾ ਕੇ ਆਲਸੀ ਨਾ ਬਣਾਓ। ਇਹ ਆਲਸੀ ਆਪਾਂ ਕਿਹੜਾ ਇਹਨਾਂ ਦੇ ਜਾ ਕੇ ਆਲਣਿਆਂ ਦੇ ਵਿੱਚ ਪਾ ਕੇ ਆਉਂਦੇ ਆ? ਇੱਕ ਥਾਂ ਤੇ ਇੱਕ ਛੱਤ ਤੇ ਢੇਰੀ ਕਰ ਦਿੰਦੇ ਆ। ਪਤਾ ਨਹੀਂ ਕਿੱਥੋਂ ਕਿੱਥੋਂ ਆ ਕੇ ਜਿਹੜੇ ਇਹ ਚੋਗਾ ਚੁਗਦੇ ਆ। ਤੇ ਜੇ ਇਹਨਾਂ ਦੀ ਕਿਸਮਤ ਦੇ ਵਿੱਚ ਚੋਗਾ ਹੈਗਾ ਤਾਂ ਇਹ ਚੁਗਦੇ ਆ, ਹਨਾ, ਤੇ ਨਹੀਂ ਤਾਂ ਆਪਾਂ ਕੌਣ ਹੁੰਦੇ ਆ ਇਹਨਾਂ ਨੂੰ ਖਵਾਉਣ ਵਾਲੇ? ਤੇ ਕਿਉਂਕਿ ਕੁਦਰਤ ਆ ਹੈ, ਕੁਦਰਤ ਦੇ ਵਿੱਚ ਜਿੱਥੇ ਵੀ ਆਪਣਾ ਕੋਈ ਦਾਣਾ ਪਾਣੀ ਲਿਖਿਆ, ਉੱਥੇ ਆਪਾਂ ਨੂੰ ਚੁਗਣਾ ਪੈਂਦਾ, ਜਿਵੇਂ ਇਹ ਚੁਗ ਰਹੇ ਨੇ। ਤੇ ਆਹ ਦੇਖੋ, ਇਦਾਂ ਹੀ ਜਿਹੜੇ ਸਾਰੇ ਪੰਛੀ ਦੂਰੋਂ ਦੂਰੋਂ ਪਤਾ ਨਹੀਂ ਕਿੱਥੋਂ ਚੱਲ ਕੇ ਆਉਂਦੇ ਆ। ਇਹ ਜਿਹੜੀ ਡਿੱਗੀ ਬਣੀ ਆ, ਇੱਥੇ ਵੀ ਤੁਹਾਨੂੰ ਦਿਖਾ ਦਿੰਦਾ, ਇੱਥੇ ਵੀ ਬਹੁਤ ਸਾਰੇ ਜਿਹੜੇ ਪੰਛੀ ਆ, ਰਹਿਣ ਬਸੇਰਾ ਇੱਥੇ ਇਹਨਾਂ ਦਾ, ਰਹਿੰਦੇ ਨੇ, ਉੱਤੇ ਬਹਿ ਜਾਂਦੇ ਨੇ ਦਾਣਾ ਦੂਣਾ ਖਾ ਕੇ, ਚੁੱਕ ਕੇ। ਤੇ ਆਹ ਦੇਖੋ, ਇੱਥੇ ਬਹੁਤ ਸਾਰੇ ਜਿਹੜੇ ਪੰਛੀ ਆਉਂਦੇ ਆ ਡੇਲੀ, ਤੇ ਡੇਲੀ ਸਾਨੂੰ ਚੋਗਾ ਤੇ ਪਾਣੀ ਵੀ ਇੱਥੇ ਪਾਉਣਾ ਪੈਂਦਾ। ਤੇ ਬੇਨਤੀ ਕਰਦਾ, ਜੇ ਕੋਈ ਆਪਣਾ ਤਿਲ ਫੁੱਲ ਚੋਗਾ ਪਾਣੀ ਇਹਨਾਂ ਦੀ ਸੇਵਾ ਦੇ ਵਿੱਚ ਭੇਟ ਕਰ ਸਕਦਾ ਤਾਂ ਕੋਈ ਪੈਸੇ ਦੀ ਸਾਨੂੰ ਜ਼ਰੂਰਤ ਨਹੀਂ, ਕਿਉਂਕਿ ਅਸੀਂ ਖੁਦ ਵੀ ਜਿਹੜਾ ਮੁੱਲ ਲੈ ਕੇ ਇਹਨਾਂ ਨੂੰ ਚੋਗਾ ਪਾਉਂਦੇ ਆ। ਜੇ ਕੋਈ ਇੱਧਰੋਂ ਉੱਧਰੋਂ ਕੋਈ ਸੇਵਾ ਵੀ ਕਰ ਜਾਂਦਾ ਤਾਂ ਉਹ ਵੀ ਅਸੀਂ ਇੱਥੇ ਛੱਡ ਦੇਣਾ ਹੁੰਦਾ। ਤੇ ਜਾਂ ਤੁਸੀਂ ਇਦਾਂ ਕਰਦੇ ਹੋ, ਜਿਹੜੇ ਹਿੰਮਤਪੁਰੇ ਦੇ ਵੀਰ ਉਹ ਜਾਣਦੇ ਆ ਵੀ ਇੱਥੇ ਚੋਗਾ ਪੈਂਦਾ, ਤੁਸੀਂ ਖੁਦ ਆ ਕੇ ਵੀ ਇੱਥੇ ਪਾ ਸਕਦੇ ਹੋ। ਤੇ ਇੰਨੀ ਕੁ ਸੇਵਾ ਤੁਸੀਂ ਜ਼ਰੂਰ ਕਰਿਓ। ਤੇ ਜੋ ਵੀ ਆ ਥੋੜ੍ਹਾ ਬਹੁਤਾ, ਜੇ ਤੁਸੀਂ ਚੋਗਾ ਇੱਥੇ ਚੌਲ ਹੋ ਗਿਆ, ਕਣਕ ਹੋ ਗਈ ਜਾਂ ਕੁਛ ਵੀ ਬਾਜਰਾ ਵਗੈਰਾ ਕੁਛ ਵੀ ਆਪਣਾ, ਹੁਣ ਕਿਉਂਕਿ ਸਰਦੀਆਂ ਆਉਂਦੀਆਂ, ਬਾਜਰਾ ਵੀ ਚੱਲ ਜੂਗਾ। ਤੇ ਇਹਨਾਂ ਨੂੰ ਚੋਗੇ ਪਾਣੀ ਦੀ ਜ਼ਰੂਰਤ ਆ, ਕਿ ਹੁਣ ਜਿਹੜਾ ਪਿੱਛੇ ਆਪਾਂ ਕਈ ਕਈ ਮਹੀਨਿਆਂ ਤੋਂ ਜਿਹੜਾ ਮੁੱਲ ਲੈ ਕੇ ਵੀ ਜਿਹੜਾ ਚੋਗਾ ਪਾਉਂਦੇ ਰਹੇ ਹਾਂ, ਹੁਣ ਕਿਉਂਕਿ ਸਿਆਲ ਆਉਂਦੇ ਆ, ਸਿਆਲਾਂ ਦੇ ਵਿੱਚ ਇਹਨਾਂ ਨੂੰ ਜਿਹੜਾ ਚੋਗਾ ਮਿਲਣਾ ਥੋੜ੍ਹਾ ਜਿਹਾ ਮੁਸ਼ਕਲ ਹੋ ਜਾਂਦਾ। ਤੇ ਹੁਣ ਪੰਛੀ ਜ਼ਿਆਦਾ ਆਉਣ ਲੱਗ ਗਏ ਤੇ ਆਪਾਂ ਨੂੰ ਜ਼ਿਆਦਾ ਚੋਗੇ ਦੀ ਜ਼ਰੂਰਤ ਆ, ਕਿਉਂਕਿ 7-8 ਕਿਲੋ ਜਿਹੜਾ ਪੈ ਜਾਂਦਾ ਚੋਗਾ, ਤੇ ਵੱਧ ਚੋਗੇ ਦੀ ਜ਼ਰੂਰਤ ਆ। ਤਾਂ ਕਰਕੇ ਆਪਾਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਜੇ ਕੋਈ ਚੋਗਾ ਪਾਣੀ ਦੀ ਸੇਵਾ ਕਰਨਾ ਚਾਹੁੰਦਾ ਤਾਂ ਇੱਥੇ ਜਾਂ ਤਾਂ ਖੁਦ ਪਾ ਸਕਦਾ ਤੇ ਜਾਂ ਆਪਣੇ ਸੇਵਾਦਾਰਾਂ ਨੂੰ ਪਹੁੰਚਾ ਸਕਦਾ ਜੀ। ਧੰਨਵਾਦ। ਵੀਡੀਓ ਸ਼ੇਅਰ ਕਰਨਾ, ਕਮੈਂਟ ਕਰਨਾ ਤੇ।